ਹਲਵਾਰਾ ਮੇਨ ਰੋਡ ਭਾਗ ਦੂਜਾ। ਇੱਕ ਵੀਡੀਓ ਮੈਂ ਪਹਿਲਾਂ ਪਾਈ ਆ, ਉਹ ਹੋਰ ਸੀਗੀਆਂ ਗਾਵਾਂ, ਇਹ ਹੋਰ ਆ ਕਿਤੇ। ਦੋ ਆ ਬੈਠੀਆਂ ਨੇ, ਇੱਕ ਉਹ ਪਰੇ ਬੈਠੀ ਆ, ਇੱਕ ਉਹ ਜਮਾ ਮੋੜ ਤੇ ਵਿਚਾਲੇ ਖੜੀ ਆ। ਉਹ ਹੁਣ ਸ਼ਾਇਦ ਦਿਖਣੀ ਨਹੀਂ, ਇੱਕ ਮਿੰਟ ਲਾਈਟ ਕੱਟੀ ਜਾਵੇ। ਆਹ ਦੇਖੋ, ਇੱਕ ਉਹ ਖੜੀ ਆ। ਤਿੰਨ ਗਾਵਾਂ ਇੱਥੇ ਫਿਰਦੀਆਂ ਨੇ ਮੇਨ ਰੋਡ ਤੇ। ਹੁਣ ਦੱਸੋ ਜੇ ਇਹਨਾਂ 'ਚ ਵੱਜ ਕੇ ਰੱਬ ਨਾ ਕਰੇ ਕਿਸੇ ਦੀ ਕੋਈ ਨੁਕਸਾਨ ਹੁੰਦਾ, ਕੌਣ ਜ਼ਿੰਮੇਵਾਰ ਆ ਉਹਦਾ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਹਲਵਾਰੇ ਪਿੰਡ ਵਾਲੇ ਜ਼ਰੂਰ ਸ਼ੇਅਰ ਕਰੋ ਤਾਂ ਕਿ ਆਪਾਂ ਆਪਦੇ ਪਿੰਡ ਦੇ ਭਲੇ ਲਈ ਕੋਈ ਚੰਗਾ ਕੰਮ ਹੋ ਸਕੇ, ਗਾਵਾਂ ਦਾ ਕੋਈ ਹੱਲ ਕੀਤਾ ਜਾ ਸਕੇ। ਬੇਨਤੀ ਆ ਸਾਰਿਆਂ ਨੂੰ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ। ਸਾਤੋਂ ਹੁਣ ਟੈਕਸ ਨਾ ਜਿਹੜਾ ਆਪਾਂ ਬਿਜਲੀ ਦਾ ਬਿੱਲ ਅੱਗੇ ਭਰਦੇ ਸੀ, ਉਹ 'ਚ ਬਹੁਤ ਗਊ ਟੈਕਸ ਲਿਆ ਜਾਂਦਾ ਸੀਗਾ, ਤੇ ਹੁਣ ਵੀ ਬਹੁਤ ਲੋਕ ਭਰਦੇ ਆ। ਅਸੀਂ ਦੁਕਾਨਾਂ ਵਾਲਾ ਬਿੱਲ ਭਰਦੇ ਆ, ਉਹਦੇ 'ਚ ਗਊ ਸੈਸ ਲਿਆ ਜਾਂਦਾ ਸਾਤੋਂ, ਪਰ ਇਹਦਾ ਹੱਲ ਕਿਉਂ ਨਹੀਂ ਕੀਤਾ ਜਾਂਦਾ?
ਮੈਂ ਦੋ ਜਣੇ ਮੂਹਰੇ ਨੂੰ ਅੱਗੇ ਖੜ ਜਾਓ, ਮੂਹਰੇ ਨੂੰ ਅੱਗੇ ਖੜ ਜਾਓ, ਕੋਈ ਗੱਡੀ ਗੁੱਡੀ ਵਾਲਾ ਆਇਆ ਹੋਊ।
ਹਾਂ, ਬੋਲ ਬੜੇ ਨਾ ਕਰ ਗਾਲ ਕਿਹਨੂੰ ਕੱਢੀ ਆ?
ਸੀਨ ਸੀਨ ਪੂਰੇ ਕਰ।
ਹਾਂ
ਉਹਦਾ ਕੀ ਕਹਿੰਦਾ?
ਹੂੰ।
ਕਹਿੰਦਾ।